ਦੋਸਤੋ, ਵਿਸਾਖੀ ਆ ਰਹੀ ਹੈ, khalsa sajna divas ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾਣਾ ਹੈ। ਕੀ ਤੁਹਾਨੂੰ ਪਤਾ ਹੈ, ਜਦੋਂ ਆਪਾਂ ਗੂਗਲ ਤੇ ਇਹ ਸਰਚ ਕਰਦੇ ਹਾਂ ਨਾ ਵੈਨ did khalsa found, ਤਾਂ ਉੱਥੇ ਇੱਕ ਡੇਟ ਜਿਹੜੀ ਨਿਕਲ ਕੇ ਆਂਦੀ ਹੈ ਉਹ ਆਂਦੀ ਹੈ ਤੀਹ ਮਾਰਚ ਸੋਲਾਂ ਸੌ ਨੜਿਨਵੇਂ, ਜਦਕਿ ਆਪਾਂ ਮਨਾਉਂਦੇ ਹਾਂ ਹਰ ਸਾਲ ਤੇਰਾਂ ਜਾਂ ਚੌਦਾਂ ਅਪ੍ਰੈਲ ਨੂੰ ਵਿਸਾਖੀ ਮਨਾਉਂਦੇ ਹਾਂ, khalsa sajna divas ਆਪਾਂ ਮਨਾਉਂਦੇ ਹਾਂ। ਇਹ ਫਰਕ ਕਿਉਂ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ sardar pro ਦੇ ਵਿੱਚ। ਮੈਂ ਸਾਹਿਬ ਸਿੰਘ ਲੈ ਕੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ। ਦੋਸਤੋ, ਥੋੜੇ ਦਿਨ ਪਹਿਲਾਂ ਆਪਾਂ ਇੱਕ ਸ਼ਾਰਟ ਪਾਇਆ ਸੀ ਆਪਣੇ ਚੈਨਲ ਤੇ, ਜਿਹਦੇ ਵੀ ਦੱਸਿਆ ਗਿਆ ਸੀ ਵੀ ਜਿਹੜੀ ਵਿਸਾਖੀ ਹੈ, khalsa sajna divas ਹੈ, ਜਦੋਂ ਤੁਸੀਂ ਉਹਨੂੰ ਗੂਗਲ ਤੇ ਸਰਚ ਕਰਦੇ ਹੋ ਤਾਂ ਤੁਹਾਨੂੰ ਡੇਟ ਦਿਖਾਈ ਦਿੰਦੀ ਹੈ ਤੀਹ ਮਾਰਚ ਸੋਲਾਂ ਸੌ ਨੜਿਨਵੇਂ, ਜਦਕਿ ਮਨਾਉਂਦੇ ਹਾਂ ਆਪਾਂ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੇ ਹਿਸਾਬ ਨਾਲ, ਵੀ ਤੇਰਾਂ ਅਪ੍ਰੈਲ ਦਾ ਹੀ ਹਰ ਸਾਲ ਮਨਾਇਆ ਜਾਂਦਾ ਹੈ। ਇਹ ਫਰਕ ਕਿਉਂ ਹੈ? ਇਹ ਤੇਰਾਂ ਚੌਦਾਂ ਦਿਨਾਂ ਦਾ ਫਰਕ ਕਿਉਂ ਹੈ? ਸੋ ਬਹੁਤ ਸਾਰੇ ਮਿੱਤਰਾਂ ਨੇ, ਸੱਜਣਾਂ ਨੇ ਕਮੈਂਟ ਕੀਤੇ ਵੀ ਹਾਂ ਇਹ ਤੇ ਇੱਕ ਫੁੱਲ ਵੀਡੀਓ ਬਣਾਓ, ਤਾਂ ਆਪਾਂ ਇੱਕ ਪੂਰੀ ਵੀਡੀਓ ਲੈ ਕੇ ਆਏ ਹਾਂ। ਤੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਤੁਹਾਨੂੰ ਇੱਕ ਬਹੁਤ ਵਧੀਆ ਜਾਣਕਾਰੀ ਮਿਲੂਗੀ। ਅਸਲ ਦੇ ਵਿੱਚ ਇਹ ਸਾਰੀ ਚੀਜ਼ ਨੂੰ ਸਮਝਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਏਗਾ। ਸੰਨ ਸਤਾਰਾਂ ਸੌ ਬਵੰਜਾ ਦੀ ਗੱਲ ਹੈ। ਉਸ ਵੇਲੇ ਪੂਰੇ ਵਿਸ਼ਵ ਦੇ ਵਿੱਚ, ਤਕਰੀਬਨ ਪੌਣੇ ਵਿਸ਼ਵ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਅੰਗਰੇਜ਼ਾਂ ਦਾ ਹੀ ਰਾਜ ਹੁੰਦਾ ਸੀ, ਕਿਉਂਕਿ ਇਹ ਗੱਲ ਪ੍ਰਚਲਿਤ ਸੀ ਵੀ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਕਦੇ ਵੀ ਸੂਰਜ ਨਹੀਂ ਛਿਪਦਾ। ਸੋ ਏਡੇ ਵੱਡੇ ਸਾਮਰਾਜ ਦੇ ਮਾਲਕ ਸੀਗੇ ਉਹ, ਕੁੱਲ ਦੁਨੀਆ ਦੇ ਹੀ ਤਕਰੀਬਨ ਉਹਨਾਂ ਦਾ ਰਾਜ ਸੀ, ਕੋਈ ਟਾਮਾ ਟੱਲਾ ਇਲਾਕਾ ਬਚਿਆ ਹੋਏਗਾ। ਸਤਾਰਾਂ ਸੌ ਬਵੰਜਾ ਦੇ ਵਿੱਚ ਇੱਕ ਘਟਨਾ ਹੁੰਦੀ ਹੈ ਦੋਸਤੋ। ਸਤਾਰਾਂ ਸੌ ਬਵੰਜਾ ਤੋਂ ਪਹਿਲਾਂ ਨਾ ਇੱਕ ਜੂਲੀਅਨ ਕੈਲੰਡਰ ਹੁੰਦਾ ਸੀ, ਜਿਹਦੇ ਅਨੁਸਾਰ ਸਾਰਾ ਜਿਹੜਾ ਬ੍ਰਿਟਿਸ਼ ਸਾਮਰਾਜ ਹੈ ਉਹਦਾ ਕਾਰ ਵਿਹਾਰ ਚੱਲਦਾ ਸੀ, ਸਾਰੀ ਡੇਟਾਂ ਦਾ ਹਿਸਾਬ ਕਿਤਾਬ ਉਹਦੇ ਨਾਲ ਰੱਖਿਆ ਜਾਂਦਾ ਸੀ, ਜੂਲੀਅਨ ਕੈਲੰਡਰ ਦੇ ਹਿਸਾਬ ਨਾਲ। ਪੰਦਰਾਂ ਸੌ ਬਿਆਸੀ ਦੇ ਵਿੱਚ ਇੱਕ Gregorian calendar ਬਣਾਇਆ ਗਿਆ ਸੀ। ਇਹ ਕੈਲੰਡਰ ਜਿਹੜਾ ਸੀ ਉਹ ਜ਼ਿਆਦਾ ਅਥੈਂਟਿਕ ਸੀਗਾ, ਜ਼ਿਆਦਾ ਢੁਕਵਾਂ ਸੀ। ਆਖਰਕਾਰ ਸਤਾਰਾਂ ਸੌ ਬਵੰਜਾ ਦੇ ਵਿੱਚ ਇਹ ਕੈਲੰਡਰ ਨੂੰ ਮਾਨਤਾ ਦੇ ਦਿੱਤੀ ਗਈ। ਮਾਨਤਾ ਇਸ ਪ੍ਰਕਾਰ ਦਿੱਤੀ ਗਈ ਕਿ ਇੱਕੋ ਦਿਨ ਦੇ ਵਿੱਚ ਜਿਹੜਾ ਬ੍ਰਿਟੇਨ ਦਾ ਰਾਜਾ ਸੀ ਉਹਨੇ ਇਹ ਹੁਕਮ ਜਾਰੀ ਕਰਤਾ ਵੀ ਤੁਸੀਂ ਜਿਹੜਾ ਜੂਲੀਅਨ ਕੈਲੰਡਰ ਹੈ ਉਸ ਤੋਂ Gregorian calendar ਦੇ ਵਿੱਚ ਸ਼ਿਫਟ ਕਰ ਦਿਓ ਸਾਰਾ ਕੁਝ। ਇੱਕੋ ਦਿਨ ਦੇ ਵਿੱਚ ਇਹ ਸਾਰੀ ਸ਼ਿਫਟਿੰਗ ਕਰ ਦਿੱਤੀ ਗਈ। ਹੁਣ ਇੱਥੇ ਸਮੱਸਿਆ ਇਹ ਆਈ, ਜੂਲੀਅਨ ਕੈਲੰਡਰ ਦੇ ਨਾਲੋਂ Gregorian calendar ਦਾ ਪੂਰੇ ਗਿਆਰਾਂ ਦਿਨ ਦਾ ਫਰਕ ਸੀ, ਗਿਆਰਾਂ ਤਰੀਕਾਂ ਦੀ ਵਾਧ ਘਾਟ ਸੀ। ਤਾਂ ਉੱਥੇ ਕੀ ਹੋਇਆ, ਇਹ ਹੁਕਮ ਨਾਲ ਦੀ ਨਾਲ ਜਾਰੀ ਕੀਤਾ ਗਿਆ ਕਿੰਗ ਵੱਲੋਂ ਕਿ ਦੋ ਸਤੰਬਰ ਤੋਂ ਬਾਅਦ ਗਿਆਰਾਂ ਦਿਨ ਉਡਾ ਦਿਓ। ਇਸ ਕਰਕੇ ਤੁਸੀਂ ਦੇਖੋਗੇ ਨਾ ਸਰਚ ਕਰਕੇ ਕਿਤੇ ਵੀ ਸਤਾਰਾਂ ਸੌ ਬਵੰਜਾ ਦਾ ਜਿਹੜਾ ਸਤੰਬਰ ਮਹੀਨਾ ਤੁਸੀਂ ਦੇਖੋਗੇ ਕੈਲੰਡਰ ਦੇ ਵਿੱਚ, ਦੋ ਸਤੰਬਰ ਤੋਂ ਬਾਅਦ ਸਿੱਧੀ ਚੌਦਾਂ ਸਤੰਬਰ ਆਉਂਦੀ ਹੈ। ਹਾਂਜੀ, ਇਹ ਚੀਜ਼ ਤੁਸੀਂ ਫਿਲਮਾਂ 'ਚ ਦੇਖੀ ਹੋਏਗੀ, ਜਿਵੇਂ ਸੰਡੇ ਮੂਵੀ ਦੇ ਵਿੱਚ ਬੰਦੇ ਸੌਂਦੇ ਕਿਸੇ ਤਰੀਕ ਨੂੰ ਹੈ ਤੇ ਉੱਠਦੇ ਕਿਸੇ ਤਰੀਕ ਨੂੰ ਹੈ, ਬਹੁਤ ਫਰਕ ਹੁੰਦਾ ਡੇਟਾਂ ਦਾ। ਇਹ ਰੀਅਲ 'ਚ ਵੀ ਹੋਇਆ। ਦੋ ਸਤੰਬਰ ਸਤਾਰਾਂ ਸੌ ਬਵੰਜਾ ਨੂੰ ਲੋਕ ਸੁੱਤੇ ਤੇ ਜਦੋਂ ਉੱਠੇ ਤਾਂ ਚੌਦਾਂ ਸਤੰਬਰ ਸਤਾਰਾਂ ਸੌ ਬਵੰਜਾ ਚੱਲਦਾ ਸੀ। ਹੁਣ ਇਸ ਚੀਜ਼ ਦਾ ਇਫੈਕਟ ਹਰ ਇੱਕ ਚੀਜ਼ ਤੇ ਪਿਆ, ਹਰ ਇੱਕ ਤਿਉਹਾਰ ਤੇ, ਤਿੱਥ ਤੇ, ਹਰ ਇੱਕ ਚੀਜ਼ ਦੇ ਉੱਤੇ ਦੁਨੀਆ ਦੇ ਵਿੱਚ ਇਹਦਾ ਇਫੈਕਟ ਪਿਆ, ਕਿਉਂਕਿ ਬ੍ਰਿਟੇਨ ਦੇ ਰਾਜੇ ਨੇ ਇਹ ਹੁਕਮ ਜਾਰੀ ਕੀਤਾ ਸੀ। ਇਸ ਕਰਕੇ ਤਕਰੀਬਨ ਪੂਰੇ ਵਿਸ਼ਵ ਦੇ ਵਿੱਚ ਇਹ ਹੁਕਮ ਲਾਗੂ ਹੋ ਗਿਆ, ਕਿਉਂਕਿ ਉਹਨਾਂ ਦਾ ਰਾਜ ਸੀ ਅਗਲਿਆਂ ਦਾ, ਅਗਲੇ ਜ਼ੋਰਾਵਰ ਸੀ ਉਸ ਵੇਲੇ। ਤੇ ਹੁਣ ਤੱਕ ਵੀ ਉਹੀ Gregorian calendar ਦੇ ਹਿਸਾਬ ਕਿਤਾਬ ਨਾਲ ਆਪਾਂ ਸਾਰਾ ਆਪਣਾ ਕਾਰ ਵਿਹਾਰ ਕਰਦੇ ਹਾਂ। ਇਸ ਕਰਕੇ ਉਹੀ ਗਿਆਰਾਂ ਤੋਂ ਬਾਰਾਂ ਦਿਨਾਂ ਦਾ ਫਰਕ ਜਿਹੜਾ ਆਪਣਾ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਆਉਂਦਾ ਸੀ ਪਹਿਲਾਂ, ਤੇ ਹੁਣ ਉਹੀ ਤੇਰਾਂ ਅਪ੍ਰੈਲ ਦੇ ਹਿਸਾਬ ਨਾਲ ਆਪਾਂ ਮਨਾਈ ਜਾਂਦੇ ਹਾਂ। ਫਿਰ ਇੱਕ ਸਮੱਸਿਆ ਇੱਥੇ ਹੋਰ ਖੜ੍ਹੀ ਹੋਈ, ਕਿਉਂਕਿ ਜਿਹੜਾ ਜੂਲੀਅਨ ਕੈਲੰਡਰ ਸੀ ਨਾ, ਉਹਦੇ ਵਿੱਚ ਜਿਹੜਾ ਨਵਾਂ ਸਾਲ ਸੀ ਉਹ ਇੱਕ ਅਪ੍ਰੈਲ ਤੋਂ ਮਨਾਇਆ ਜਾਂਦਾ ਸੀ, ਤੇ Gregorian calendar ਦੇ ਵਿੱਚ ਨਵਾਂ ਸਾਲ ਜਿਹੜਾ ਹੈ ਉਹ ਇੱਕ ਜਨਵਰੀ ਤੋਂ ਮਨਾਇਆ ਜਾਂਦਾ ਸੀ। ਹਾਲਾਂਕਿ ਇੱਥੇ ਵੀ ਇੱਕ ਜਨਵਰੀ ਦਾ ਕਾਰਨ ਇਹ ਹੈ ਵੀ ਉਸ ਦਿਨ ਈਸਾ ਮਸੀਹ ਦਾ ਜਨਮ ਦਿਨ ਹੁੰਦਾ ਹੈ। ਚਲੋ ਉਹ ਇੱਕ ਅਲੱਗ ਮੈਟਰ ਹੈ। ਤਾਂ ਜਦੋਂ ਲੋਕਾਂ ਨੇ ਫਿਰ ਇੱਥੇ ਵੀ ਦੁਚਿੱਤੀ ਆ ਗਈ, ਕਿਉਂਕਿ ਲੋਕਾਂ ਨੂੰ ਆਦਤ ਸੀਗੀ ਇੱਕ ਅਪ੍ਰੈਲ ਨੂੰ ਨਵਾਂ ਸਾਲ ਮਨਾਉਣ ਦੀ, ਤੇ ਫਿਰ ਉੱਥੇ ਮਨਾਇਆ ਜਾਣ ਲੱਗ ਪਿਆ ਵੀ ਇੱਕ ਜਨਵਰੀ ਤੋਂ। ਤਾਂ ਫਿਰ ਉਹ ਕਿੰਗ ਨੇ ਇੱਕ ਹੋਰ ਹੁਕਮ ਜਾਰੀ ਕੀਤਾ ਇਸ ਚੀਜ਼ ਨੂੰ ਰੋਕਣ ਦੇ ਲਈ। ਉਹਨੇ ਹੁਕਮ ਜਾਰੀ ਕਰਤਾ ਵੀ ਜਿਹੜਾ ਬੰਦਾ ਇੱਕ ਅਪ੍ਰੈਲ ਨੂੰ ਨਵਾਂ ਸਾਲ ਮਨਾਏਗਾ ਉਹਨੂੰ ਮੂਰਖ ਮੰਨਿਆ ਜਾਏਗਾ। ਇਸੇ ਕਰਕੇ ਫਿਰ ਅੱਗੇ ਅੱਗੇ ਸਮੇਂ ਦੇ ਬਦਲਾਅ ਦੇ ਹਿਸਾਬ ਨਾਲ ਇੱਕ ਅਪ੍ਰੈਲ ਨੂੰ April ਫੂਲ ਦੇ ਡੇ ਦੇ ਹਿਸਾਬ ਨਾਲ ਮਨਾਇਆ ਜਾਣ ਲੱਗਿਆ। ਜਿਹੜਾ ਅੱਜ ਕੱਲ੍ਹ April ਫੂਲ ਮਨਾਉਂਦੇ ਆ ਨਾ, ਇਹ ਉਦੋਂ ਤੋਂ ਮਨਾਉਣਾ ਸ਼ੁਰੂ ਹੋਇਆ ਵੀ ਉਹ ਫੂਲ ਹੋਣਗੇ, ਉਹ ਮੂਰਖ ਪਾਗਲ ਬੰਦੇ ਹੋਣਗੇ ਜਿਹੜੇ ਇੱਕ ਅਪ੍ਰੈਲ ਨੂੰ ਨਵਾਂ ਸਾਲ ਮਨਾਉਣਗੇ, ਤਾਂ ਜੋ ਲੋਕਾਂ ਦਾ ਮਨ ਇੱਕ ਅਪ੍ਰੈਲ ਤੋਂ ਹਟਾ ਕੇ ਇੱਕ ਜਨਵਰੀ ਤੇ ਸ਼ਿਫਟ ਕੀਤਾ ਜਾ ਸਕੇ। ਸੋ ਇਹ ਕਾਰਨ ਸੀਗਾ ਜਿਹੜੀ ਸਾਡੀ ਵਿਸਾਖੀ ਹੈ, ਜਿਹੜਾ khalsa sajna divas ਹੈ, ਉਹ ਤੀਹ ਮਾਰਚ ਦੀ ਥਾਂ ਤੇ ਤੇਰਾਂ ਅਪ੍ਰੈਲ ਨੂੰ ਮਨਾਇਆ ਜਾਣ ਲੱਗਾ, ਕਿਉਂਕਿ ਪੂਰੇ ਵਿਸ਼ਵ ਦੇ ਵਿੱਚ ਕੈਲੰਡਰ ਹੀ ਚੇਂਜ ਹੋ ਗਿਆ ਸੀ। ਗਿਆਰਾਂ ਤੋਂ ਬਾਰਾਂ ਤਰੀਕਾਂ ਜਿਹੜੀਆਂ ਉਹ ਅੱਗੇ ਪਿੱਛੇ ਹੋ ਗਈਆਂ ਸੀਗੀਆਂ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਬਹੁਤ ਵਧੀਆ ਲੱਗੀ ਹੋਏਗੀ ਤੇ ਸ਼ਾਇਦ ਇਹ ਜਾਣਕਾਰੀ ਤੁਹਾਡੇ ਵਾਸਤੇ ਨਵੀਂ ਵੀ ਹੋਏ। ਹੋ ਸਕਦਾ ਹੈ ਕੁਝ ਸੱਜਣਾਂ ਨੂੰ ਇਹਦਾ ਪਹਿਲਾਂ ਵੀ ਪਤਾ ਹੋਏ, ਜਿਨ੍ਹਾਂ ਨੂੰ ਪਹਿਲਾਂ ਪਤਾ ਸੀ ਉਹ ਵੀ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਵਾਸਤੇ ਨਵੀਂ ਵੀਡੀਓ ਸੀ, ਨਵੀਂ ਜਾਣਕਾਰੀ ਸੀ, ਉਹ ਵੀ ਕਮੈਂਟ ਕਰਕੇ ਦੱਸਿਓ, ਤੇ ਅਗਲੀ ਵੀਡੀਓ ਕਿਹੜੇ ਟੌਪਿਕ ਤੇ ਚਾਹੁੰਦੇ ਹੋ ਉਹ ਵੀ ਦੱਸ ਦਿਓ। ਬੜੀ ਜਲਦੀ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਦੋਸਤੋ।